ਹੋਰ ਹਾਂਜੀ ਇੰਡੀਆ ਸਾਹਿਬ, ਅੱਜ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ ਤਰਨਤਾਰਨ ਜ਼ਿਲ੍ਹੇ ਵਿੱਚ, ਕੀ ਕਹਿਣਾ ਚਾਹੁੰਦੇ?
ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਬਹੁਤ ਵੱਡੀ ਜਿਹੜੀ ਜਿੱਤ ਆਮ ਆਦਮੀ ਪਾਰਟੀ ਨੇ ਹਾਸਲ ਕੀਤੀ ਹੈਗੀ। ਇਹ ਚੰਗੇ ਕੰਮਾਂ ਦੇ ਉੱਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸੱਚੀ ਸੁੱਚੀ ਸੋਚ, ਇਮਾਨਦਾਰ ਸੋਚ ਦੇ ਮੁਤਾਬਿਕ ਲੋਕਾਂ ਨੇ ਜਿਹੜਾ ਝਾੜੂ ਦੇ ਨਿਸ਼ਾਨ ਦੇ ਉੱਤੇ ਬਟਨ ਦੱਬ ਕੇ ਜਿਹੜਾ ਹੈਗਾ ਆ ਉਹ ਇੱਕ ਨੰਬਰ ਤੇ ਸਾਡੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਜੀ ਨੂੰ ਲੈ ਕੇ ਆਏ ਨੇ, ਤੇ ਬਹੁਤ ਖੁਸ਼ੀ ਦੀ ਗੱਲ ਹੈਗੀ ਆ। ਲੋਕਾਂ ਨੇ ਇਹ ਕੰਮਾਂ ਨੂੰ ਦੇਖਦੇ ਹੋਏ, ਲੋਕਾਂ ਨੇ ਇਮਾਨਦਾਰੀ ਨੂੰ ਦੇਖਦੇ ਹੋਏ, ਲੋਕਾਂ ਨੇ ਉੱਥੇ ਵੀ ਜਿੰਨਾ ਵੀ ਸਿਸਟਮ ਸੀ ਸਾਰੇ ਵਿੱਚ ਸੁਧਾਰ ਆਇਆ, ਚਾਹੇ ਕਿਸੇ ਤਰ੍ਹਾਂ ਦੀ ਕੋਈ ਗੁੰਡਾਗਰਦੀ ਹੋਵੇ, ਬਦਮਾਸ਼ੀ ਹੋਵੇ, ਗੈਂਗਸਟਰ ਹੋਵੇ, ਤੇ ਉਹਨਾਂ ਨੂੰ ਨੱਥ ਪਾਈ ਹੈਗੀ। ਇਸ ਕਰਕੇ ਲੋਕਾਂ ਨੇ ਜਿਹੜਾ ਝਾੜੂ ਦੇ ਬਟਨ ਦਾ ਜਿਹੜਾ ਨਿਸ਼ਾਨ ਹੈਗਾ ਉਹਨੂੰ ਦੱਬ ਕੇ ਆਮ ਆਦਮੀ ਪਾਰਟੀ, ਯਾਨੀ ਕਿ ਆਮ ਆਦਮੀ ਪਾਰਟੀ ਸਰਕਾਰ ਦਾ ਜਿਹੜਾ ਪੂਰਾ ਸਾਥ ਦਿੱਤਾ ਹੈਗਾ। ਤੇ ਮੈਂ ਸਾਰੇ ਕਪੂਰਥਲਾ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ, ਜਿੱਥੇ ਜਿੱਥੇ ਵੀ ਕਿਤੇ ਪੰਜਾਬੀ ਜਾਂ ਹੋਰ ਵੀ ਕੋਈ ਬਸ਼ਿੰਦੇ ਰਹਿੰਦੇ ਨੇ, ਉਹਨਾਂ ਸਾਰਿਆਂ ਨੂੰ ਅੱਜ ਦੀ ਇਸ ਪੰਜਾਬ ਸਰਕਾਰ ਦੀ, ਆਮ ਆਦਮੀ ਪਾਰਟੀ ਦੀ ਜਿੱਤ ਦੀਆਂ ਬਹੁਤ ਜ਼ਿਆਦੀਆਂ ਮੁਬਾਰਕਾਂ ਦੇਣੀਆਂ ਚਾਹੁੰਦਾ।
ਇੰਡੀਅਨ ਸਾਹਿਬ, ਰਾਜਾ ਵੜਿੰਗ ਕਾਂਗਰਸ ਦੇ ਪ੍ਰਧਾਨ ਨੇ ਮੂਲ ਪਾਸਟਰਾਂ ਦੇ ਨੇਤਾ ਬੂਟਾ ਸਿੰਘ ਦੇ ਉੱਤੇ ਟਿੱਪਣੀ ਕੀਤੀ ਸੀ ਤੇ ਅੱਜ ਕਾਂਗਰਸ ਜਿਹੜੀ ਉੱਥੇ ਚੌਥੇ ਨੰਬਰ ਤੇ ਆਈ ਹੈ, ਕੀ ਕਹਿਣਾ ਚਾਹੁੰਦੇ?
ਜ਼ਮਾਨਤ ਜ਼ਬਤ ਹੋਈ ਹੈ ਜੀ, ਚੌਥੇ ਨੰਬਰ ਤੇ ਨਹੀਂ, ਜ਼ਮਾਨਤ ਜ਼ਬਤ ਹੋਈ ਹੈ। ਪੂਰੇ ਪੰਜਾਬ ਦੇ ਵਿੱਚ ਜਿਹੜੀ ਕਾਂਗਰਸ ਦਾ ਇਸ ਵੇਲੇ ਦੇਖੋ, ਪੰਜਾਬ ਦਾ ਪ੍ਰਧਾਨ ਹੋਵੇ ਰਾਜਾ ਵੜਿੰਗ ਤੇ ਇਹੋ ਜਿਹੀ ਭੱਦੀ ਸ਼ਬਦਾਵਲੀ ਸਾਡੀ ਕਮਿਊਨਿਟੀ ਦੇ ਖਿਲਾਫ, ਐਸਸੀ ਕਮਿਊਨਿਟੀ ਦੇ ਖਿਲਾਫ ਵਰਤੇ, ਤੇ ਮੈਂ ਸਮਝਦਾ ਕਿ ਉਹ ਐਡਾ ਮੰਦਭਾਗਾ, ਮੰਦ ਬੁੱਧੀ ਬੰਦਾ ਹੈਗਾ ਜਿਹਨੂੰ ਇਹ ਨਹੀਂ ਪਤਾ ਹੈਗਾ ਕਿ ਮੈਂ ਕਿਹੜੇ ਬੰਦੇ ਖਿਲਾਫ ਕਿਹੜੇ ਸ਼ਬਦ ਬੋਲਨੇ, ਇੰਨੇ ਮਾੜੇ ਸ਼ਬਦ, ਭੱਦੀ ਸ਼ਬਦਾਵਲੀ ਬੋਲੀ। ਤੇ ਇਹ ਪੂਰਨ ਜਿਹੜੀ ਹੈਗੀ ਨਿੰਦਾ ਕਰਦੇ ਆ ਇਸ ਚੀਜ਼ ਦੀ, ਤੇ ਇਸੇ ਚੀਜ਼ ਦਾ ਖਮਿਆਜਾ ਜਿਹੜਾ ਹੈਗਾ ਆ ਉਹ ਪੰਜਾਬ ਦੇ ਵਿੱਚ ਕਾਂਗਰਸ ਨੂੰ ਜ਼ਮਾਨਤ ਜ਼ਬਤ ਕਰਾ ਕੇ ਮਿਲਿਆ ਹੈਗਾ ਜੀ।
ਧੰਨਵਾਦ। ਤਰਨਤਾਰਨ ਤੋਂ ਆਮ ਆਦਮੀ ਪਾਰਟੀ ਜਿਹੜੀ ਆ ਵਧੀਆ ਲੀਡ ਦੇ ਨਾਲ ਜਿੱਤੀ ਆ ਤੇ ਕਪੂਰਥਲੇ ਦੇ ਵਿੱਚ ਹਲਕਾ ਇੰਚਾਰਜ ਤੇ ਜ਼ਿਲ੍ਹਾ ਪ੍ਰਧਾਨ ਦੀ ਅਗਵਾਈ ਵਿੱਚ ਲੱਡੂ ਵੰਡੇ ਜਾ ਰਹੇ ਆਮ ਆਦਮੀ ਪਾਰਟੀ ਵਰਕਰਾਂ ਨੂੰ ਖੁਸ਼ੀ ਦੀ ਲਹਿਰ ਆ, ਕੀ ਕਹਿਣਾ ਚਾਹੁੰਦੇ ਇਸ ਮੌਕੇ?
ਪਹਿਲਾਂ ਤਾਂ ਮੇਰੇ ਵੱਲੋਂ ਅਹ, ਤਰਨਤਾਰਨ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਐਡਾ ਵੱਡਾ ਫਤਵਾ ਦਿੱਤਾ ਹੈ, ਕਿਉਂਕਿ ਜਿਹੜੀ ਇਹ ਜਿੱਤ ਆ ਨਾ, ਇਹ ਸਤਾਈ ਦੀ ਜਿੱਤ ਨਿਸ਼ਚਿਤ ਕਰ ਦਿੱਤੀ ਅੱਜ ਤਰਨਤਾਰਨ ਵਾਸੀਆਂ ਨੇ, ਕਿਉਂਕਿ ਪੰਜਾਬ ਸਰਕਾਰ ਦੀਆਂ ਨੀਤੀਆਂ ਜਿੱਦਾਂ ਤੁਸੀਂ ਦੇਖਦੇ ਆ, ਤਿੰਨ ਸੌ ਯੂਨਿਟ ਬਿਜਲੀ ਫ੍ਰੀ, ਉਸ ਤੋਂ ਬਾਅਦ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਖਾਸ ਕਰਕੇ ਸਰਕਾਰ ਨੇ, ਪਹਿਲੀ ਸਰਕਾਰ ਆ ਜਿਹਨੇ ਨਸ਼ਿਆਂ ਦੇ ਵਿਰੁੱਧ ਜੰਗ ਛੇੜੀ ਆ, ਉਸ ਨੀਤੀਆਂ ਤੇ ਮੋਹਰ ਲੱਗੀ ਆ ਕਿ ਉਹ ਲੋਕ ਪੱਖੀ ਨੀਤੀਆਂ ਵਾ ਸਾਰੀਆਂ।
ਤੇ ਚੰਦੀ ਸਾਹਿਬ, ਸਾਲ ਕੁ ਸਵਾ ਕੁ ਸਾਲ ਰਹਿ ਗਿਆ ਵਾ ਇਲੈਕਸ਼ਨ ਦੇ ਵਿੱਚ, ਸਤਾਈ ਦੀਆਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਨੇ ਇੱਕ ਬਹੁਤ ਵੱਡੀ ਗਰੰਟੀ ਕੀਤੀ ਸੀ ਬੀਬੀਆਂ ਨਾਲ ਹਜ਼ਾਰ ਹਜ਼ਾਰ ਰੁਪਇਆ ਜਿਹੜਾ ਉਹਨਾਂ ਦੇ ਖਾਤੇ ਵਿੱਚ ਪਾਉਣ ਵਾਸਤੇ, ਅਜੇ ਤੱਕ ਪਿਆ ਨਹੀਂ ਗਾ।
ਹਾਂ, ਮੇਰਾ ਮੈਂ ਚੱਕ ਲਿਆ ਸੀ।
ਜਿਮਨੀ ਚੋਣ ਜਿੱਤ ਗਏ ਉਹ, ਜਿਮਨੀ ਚੋਣ ਤੋਂ ਬਾਅਦ ਸਰਕਾਰ ਨੇ ਵਾਅਦਾ ਕੀਤਾ ਹੈਗਾ ਵੀ ਹਜ਼ਾਰ ਹਜ਼ਾਰ ਜਿਹੜਾ ਵਾ ਬੀਬੀਆਂ ਦੇ ਖਾਤਿਆਂ 'ਚ ਪਾਇਆ ਜਾਊਗਾ, ਕਦੋਂ ਪੈਣਗੇ ਫਿਰ?
ਦੇਖੋ ਜੀ, ਨੱਬੇ ਪਰਸੈਂਟ ਵਾਅਦੇ ਆਮ ਆਦਮੀ ਪਾਰਟੀ ਪੂਰੇ ਚ ਕਰ ਚੁੱਕੀ ਆ। ਜਿਹੜਾ ਇੱਕ ਵਾਅਦਾ ਰਹਿ ਗਿਆ ਮੇਰੇ ਹਿਸਾਬ ਨਾਲ, ਜਿਹੜਾ ਹਜ਼ਾਰ ਰੁਪਈਆ ਜਿਹੜਾ ਮਹਿਲਾਵਾਂ ਦੇ ਖਾਤੇ 'ਚ, ਆਉਂਦੇ ਦਿਨਾਂ 'ਚ ਇਹ ਵਾਅਦਾ ਪੂਰਾ ਹੋਊਗਾ। ਦੂਜੀ ਗੱਲ ਮੈਂ ਗੱਲ ਕਰਦਾ, ਤੁਸੀਂ ਜੇ ਇਸ ਗੱਲ ਵੱਲ ਦੇਖੀਏ, ਮੈਂ ਆਪਣੇ ਹਲਕੇ ਦੀ ਗੱਲ ਕਰਾਂ, ਮੈਨੂੰ ਲੱਗਦਾ ਪਿਛਲੇ ਪੱਚੀ ਸਾਲਾਂ 'ਚ ਇਦਾਂ ਦੀ ਡਿਵੈਲਪਮੈਂਟ ਨਹੀਂ ਹੋਈ ਜਿਹੜੀ ਅਗਲੇ ਦਿਨਾਂ 'ਚ ਹੋਊਗੀ, ਕਿਉਂਕਿ ਪੰਜ ਕਰੋੜ ਦੇ ਕਰੀਬ ਕਪੂਰਥਲੇ ਸ਼ਹਿਰ ਨੂੰ ਆ ਗਿਆ, ਸਤਾਈ ਸੜਕਾਂ ਇੱਕ ਵਾਰੀ ਪੈ ਗਈਆਂ। ਅੱਜ ਇੱਕ ਹੋਰ ਲਿਸਟ ਆ ਗਈ ਜਿਹੜੀਆਂ ਅਗਲੀਆਂ ਸੜਕਾਂ ਬਣਨ ਲੱਗੀਆਂ। ਹਲਕੇ ਦੇ ਕੋਈ ਵੀ ਏਰੀਆ ਇਦਾਂ ਦਾ ਨਹੀਂ ਰਹੂਗਾ ਜਿਹੜਾ ਸੜਕਾਂ ਟੁੱਟੀਆਂ ਦਿਖਣਗੀਆਂ ਤੁਹਾਨੂੰ ਅਗਲੇ ਦਿਨ।
ਇਹ ਕਦੋਂ ਸੜਕਾਂ ਦਾ ਕੰਮ ਸ਼ੁਰੂ ਹੋਊਗਾ, ਨਿਰਮਾਣ ਸ਼ੁਰੂ ਹੋਊਗਾ?
ਜਿਹੜੀਆਂ ਪੇਂਡੂ ਸੜਕਾਂ ਆਲਮੋਸਟ ਸ਼ੁਰੂ ਹੋ ਚੁੱਕੀਆਂ ਵਾ, ਸ਼ਹਿਰ ਦੀਆਂ ਸੜਕਾਂ ਦੇ ਟੈਂਡਰ ਤਿਆਰ ਆ ਲੱਗਣ ਨੂੰ। ਜਿੱਦਣ ਟੈਂਡਰ ਖੁੱਲ ਗਿਆ, ਉਸ ਤੋਂ ਬਾਅਦ ਮਿੰਟੋ ਮਿੰਟ ਸ਼ੁਰੂ ਕਰਾ ਕੇ ਜਲਦੀ ਤੋਂ ਜਲਦੀ ਪੂਰੇ ਕੀਤੇ ਜਾਣਗੇ।
ਹੋਰ ਜਿਹੜੇ ਕੁਝ ਵਾਅਦੇ ਸੀਗੇ ਰਹਿੰਦੇ ਆ, ਹਜੇ ਪੂਰੇ ਨਹੀਂ ਹੋਏ ਸ਼ਹਿਰ ਦੇ, ਜਿੱਦਾਂ ਸਫਾਈ ਵਿਵਸਥਾ, ਹੋਰ ਕਈ ਕੰਮ ਹੈ, ਸੀਵਰੇਜ ਤੇ ਜਿਹੜੀ ਗੰਦਗੀ ਆ, ਇਹ ਕਦੋਂ ਤੱਕ ਸਾਫ਼ ਹੋਊ?
ਦੇਖੋ ਜੀ, ਅੱਜ ਦੀ ਡੇਟ 'ਚ ਜਿਹੜਾ ਵੀ ਕੰਮ ਮੇਰੀ ਨੌਲੇਜ ਚ ਆਉਂਦਾ, ਮੇਰਾ ਕੋਸ਼ਿਸ਼ ਹੁੰਦੀ ਵੀ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ। ਅੱਜ ਜਿਹੜਾ ਪਿਛਲਾ ਟਾਈਮ ਲੰਘ ਗਿਆ, ਉਹਦਾ ਮੈਂ ਕੁਝ ਨਹੀਂ ਕਰ ਸਕਦਾ, ਕਿਉਂਕਿ ਕਾਂਗਰਸ ਦੀ ਸਰਕਾਰ ਸੀ, ਕਾਂਗਰਸ ਦਾ ਬਹੁਮਤ ਸੀ ਕਾਰਪੋਰੇਸ਼ਨ 'ਚ।
ਅੱਜ ਬਹੁਤ ਵੱਡੀ ਖੁਸ਼ੀ ਦੀ ਲਹਿਰ ਆ ਤੁਹਾਡੇ ਵਿੱਚ, ਕੀ ਸੰਦੇਸ਼ ਆਪਣੇ ਵਰਕਰਾਂ ਨੂੰ ਦੇਣਾ ਚਾਹੁੰਦੇ?
ਮੈਂ ਬਿਲਕੁਲ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਵੀਹ ਸੌ ਸਤਾਈ ਦੀ ਜਿੱਤ ਆਮ ਆਦਮੀ ਪਾਰਟੀ ਦੀ ਨਿਸ਼ਚਿਤ ਆ। ਤਕੜੇ ਹੋ ਕੇ ਕੰਮ ਕਰੀਏ, ਤਕੜੇ ਹੋ ਕੇ ਸਾਥ ਦਿਓ, ਆਪਾਂ ਕਪੂਰਥਲੇ ਹਲਕੇ ਦੀ ਵੀ ਇਸ ਵਾਰੀ ਸੀਟ ਜਿੱਤ ਕੇ ਲੈ ਕੇ ਜਾਣੀ ਹੈ।
ਧੰਨਵਾਦ। ਆਮ ਆਦਮੀ ਪਾਰਟੀ ਕਾਫੀ
ਅੱਜ ਦਾ ਦਿਨ ਆਮ ਆਦਮੀ ਪਾਰਟੀ ਲਈ, ਖਾਸ ਕਰਕੇ ਸਾਰੇ ਪੰਜਾਬੀਆਂ ਲਈ, ਔਰ ਮੈਂ ਧੰਨਵਾਦੀ ਹਾਂ ਤਰਨ ਤਾਰਨ ਦੇ ਸਮੂਹ ਵੋਟਰਾਂ ਦਾ, ਜਿਨ੍ਹਾਂ ਨੇ ਸਰਕਾਰ ਦੇ ਪੌਣੇ ਚਾਰ ਸਾਲ ਦੇ ਕੀਤੇ ਕੰਮਾਂ ਦੇ ਉੱਤੇ ਮੋਹਰ ਲਾ ਕੇ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਬਹੁਤ ਵੱਡੇ ਪੈਮਾਨੇ ਤੇ ਜਿਤਾਇਆ। ਮੈਂ ਸਮਝਦਾ ਕਿ ਇਹ ਸਾਰੇ ਉਹਨਾਂ ਨੀਤੀਆਂ ਦੀ ਜਿੱਤ ਹੈ ਜਿਹੜੀਆਂ ਭਗਵੰਤ ਸਿੰਘ ਮਾਨ ਜੀ ਨੇ ਸਰਕਾਰ ਬਣਨ ਤੋਂ ਬਾਅਦ ਲਾਗੂ ਕੀਤੀਆਂ, ਜਿਸ ਦੇ ਵਿੱਚ ਦਸ ਸਾਲ ਦਾ ਦਸ ਲੱਖ ਰੁਪਏ ਦਾ ਜਿਹੜਾ ਬੀਮਾ ਆ, ਘਰ ਘਰ ਦੇ ਵਿੱਚ ਛੇ ਸੌ ਵੀਹ ਯੂਨਿਟ ਦੀ ਬਿਜਲੀ ਆ, ਬ- ਆਮ ਆਦਮੀ ਮੁਹੱਲਾ ਦੇ ਕਲੀਨਿਕ ਨੇ, ਉਹਨਾਂ ਸਾਰੇ ਕੰਮਾਂ ਦੇ ਉੱਤੇ ਆਮ- ਅੱਜ ਤਰਨਤਾਰਨ ਦੇ ਲੋਕਾਂ ਨੇ ਮੋਹਰ ਲਾਈ ਹੈ। ਮੈਂ ਸਾਰੇ ਤਰਨਤਾਰਨ ਦੇ ਵਾਸੀਆਂ ਦਾ, ਸਾਰੇ ਪੰਜਾਬ ਵਾਸੀਆਂ ਨੂੰ ਵਧਾਈ ਦਿੰਦਾ, ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਆ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਇਹ ਚੀਜ਼ ਉਹ ਪ੍ਰੂਵ ਹੋਈ ਹੈ ਕਿ ਹਮੇਸ਼ਾ ਅਛਾਈ ਦੇ ਬੁਰਾਈ ਦੇ ਉੱਤੇ ਅਛਾਈ ਦੀ ਜਿੱਤ ਹੁੰਦੀ ਹੈ। ਲੱਖ ਆਪੋਜ਼ਿਟ ਪਾਰਟੀਆਂ ਕ੍ਰਿਟਿਸਿਜ਼ਮ ਕਰਦੀਆਂ, ਪਰ ਲੋਕਾਂ ਨੇ ਅੱਜ ਇੱਕ ਠੱਪਾ ਲਾ ਦਿੱਤਾ ਹੈਗਾ ਕਿ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਉਹਨਾਂ ਨੇ ਲੋਕਾਂ ਨੇ ਸਲੂਟ ਕੀਤੀ ਹੈ ਔਰ ਇਹ ਭਗਵੰਤ ਮਾਨ ਜੀ ਦੇ, ਕੇਜਰੀਵਾਲ ਸਾਹਿਬ ਜੀ ਦੇ ਕੰਮਾਂ ਦਾ ਹੀ ਨਤੀਜਾ ਕਿ ਅੱਜ ਅਸੀਂ ਇੰਨੀ ਵੱਡੀ ਲੀਡ ਲੈ ਕੇ ਤਰਨ ਤਾਰਨ ਵਿੱਚ ਜਿੱਤੇ ਹਾਂ।
ਧੰਨਵਾਦ।